ਮੈਂ ਤਾਂ ਕਹਿੰਦਾ ਇੱਕ ਮਨਿੰਦਰ ਜੀ ਸਿੱਧੂ ਕਿਉਂ ਅਸੀਂ ਸਾਰੇ ਮਨਿੰਦਰ ਜੀ ਸਿੱਧੂ ਆ ਫਿਰ ਰੋਜ਼ ਨਵਾਂ ਥਾਣਾ ਲੱਭੋਂਗੇ ਨਵਾਂ ਐਸਐਚਓ ਲੱਭੋਂਗੇ ਨਵਾਂ ਕੰਮ ਲੱਭੋਂਗੇ ਨਵੇਂ ਪੈਨ ਲਿਆਉਂਗੇ ਨਵੇਂ ਕਾਗਜ਼ ਲਿਆਉਂਗੇ ਇੱਕੋ ਥਾਂ ਬੁਲਾ ਲਓ ਇੱਕ ਤੇ ਕੋਠੀ ਚ ਕਰਾ ਲੈਣੇ ਤੁਹਾਡੀ ਚ ਤੁਹਾਡੇ ਕੋਲੇ ਪੁਲਿਸ ਹੈ ਤੁਸੀਂ ਹੋ ਗ੍ਰਹਿ ਵਿਭਾਗ ਆ ਤੁਹਾਡੇ ਕੋਲੇ ਮੁੱਖ ਮੰਤਰੀ ਪਣਾ ਕਰਾ ਲਓ ਸਾਰਿਆਂ ਦੇ ਇਕੱਠੀ ਇੱਕੋ ਲਿਸਟ ਚ ਕੱਟ ਲਓ ਬਲਕਿ ਕਿ ਬਲਕਾਰ ਸਿੱਧੂ ਨੂੰ ਬੁਲਾ ਕੇ ਪੁੱਛਿਆ ਜਾਣਾ ਚਾਹੀਦਾ ਉਸ ਆਡੀਓ ਦੀ ਸਰਕਾਰ ਲੈਬ ਚ ਭੇਜ ਕੇ ਜਾਂਚ ਕਰਵਾਉਣੀ ਚਾਹੀਦੀ ਆ ਨਾ ਤੁਸੀਂ ਜਾਂਚ ਕਰਾਉਨੇ ਹੋ ਨਾ ਤੁਸੀਂ ਬਲਕਾਰ ਸਿੱਧੂ ਨੂੰ ਤਲਬ ਕਰਦੇ ਹੋ ਨਾ ਤੁਸੀਂ ਉਹਨੂੰ ਪੁੱਛਦੇ ਹੋ ਤੁਸੀਂ ਕਰਦੇ ਕਿਉਂ ਕਿ ਜਿਹੜੇ ਪੱਤਰਕਾਰ ਨੇ ਆਡੀਓ ਚਲਾਈ ਹੈ ਜੀ ਉਹਦੇ ਤੇ ਅਸੀਂ ਪਰਚਾ ਕਰਾਂਗੇ ਪਰ ਆਵਾ ਇਹ ਜੇ ਪੰਜਾਬ ਦੇ ਵਿੱਚ 500 ਪੱਤਰਕਾਰ ਹੈਗਾ ਅਜੇ ਜਦੋਂ ਤੁਸੀਂ ਸੱਚ ਨਾਲ ਅੱਖਾਂ ਮਿਲਾਉਣ ਤੋਂ ਪਘੋੜੀ ਹੋ ਜੋਂ ਫਿਰ ਤੁਹਾਡੀ ਐਨਕਾ ਲੱਗ ਜਾਂਦੀ ਹੈ ਸੋ ਇਸ ਲਈ ਜਦੋਂ ਤੁਸੀਂ ਕਾਲੀਆਂ ਐਨਕਾਂ ਜੋ ਦੇਖਦੇ ਹੋ ਪਰ ਤੁਹਾਨੂੰ ਸਾਫ਼ ਨਹੀਂ ਦਿਖਦਾ ਹੁਣ ਇਹਨਾਂ ਨੂੰ ਧੁੰਦਲਾ ਦਿਖਣ ਲੱਗ ਪਿਆ ਇਸੇ ਲਈ ਇਹਨਾਂ ਨੂੰ ਇਹ ਲੱਗਦਾ ਕਿ ਹਾਂ ਜੋ ਅਸੀਂ ਕਰ ਰਹੇ ਹਾਂ ਸਹੀ ਹੈ ਕਹਿੰਦੇ ਅਸੀਂ ਆਮ ਲੋਕਾਂ ਦੀ ਗੱਲ ਸੁਣਦੇ ਹਾਂ ਜੀ ਨਹੀਂ ਨਹੀਂ ਆਮ ਲੋਕਾਂ ਲਈ ਤਾਂ ਉਹਨਾਂ ਨੂੰ ਮਛਰਦਾਨੀ ਵੀ ਲਾਉਣੀ ਆਉਂਦੀ ਹੈ ਉਹਨਾਂ ਨੂੰ ਮੋਟਰ ਵਾਲਾ ਪੱਟਾ ਵੀ ਚੜਾਉਣਾ ਆਉਂਦਾ ਹਾਂ ਉਹਨਾਂ ਨੂੰ ਪਿੰਡਾਟਾ ਵੀ ਪਹਿਾਉਣਾ ਆਉਂਦਾ ਨਹੀਂ ਆਉਂਦਾ ਤਾਂ ਕਾਨੂੰਨੀ ਕੰਮ ਨਹੀਂ ਕਰਨਾ ਆਉਂਦਾ ਫਿਰ ਉਹ ਛੱਡ ਦੇ ਮਹਿਲਾ ਕਮਿਸ਼ਨ ਹੈ ਇਹਨੂੰ ਬੀਬੀ ਨੂੰ ਮਤਲਬ ਬੀਬੀ ਜ਼ਗੀਰ ਕੌਰ ਵਾਲਾ ਤੇ ਧਾਮੀ ਸਾਹਿਬ ਵਾਲਾ ਮਸਲਾ ਜਦ ਇਹ ਦੇਖਿਆ ਚੰਨੀ ਵਾਲਾ ਮਸਲਾ ਦੇਖਿਆ ਹੋਰ ਕਿਸੇ ਦੇ ਘਰੀਲੂ ਮਸਲਾ ਜਦ ਇਹ ਦਿਖ ਜਾਂਦਾ ਹੁਣ ਬਲਕਾਰ ਸੀਤੂ ਵਾਲਾ ਮਸਲਾ ਕਿਉਂ ਨਹੀਂ ਦੇਖਿਆ ਤੇ ਬੰਦਾ ਤਾਂ ਇਹ ਵੀ ਕਹਿੰਦਾ ਕਿ ਮੈਂ ਕੁਲਤਾਸਨ ਸਿੰਘ ਜੀ ਨੂੰ ਸੁਣਾ ਕੇ ਆਇਆ ਸੀ ਉਹਨਾਂ ਨੇ ਮੈਨੂੰ ਕਹਿ ਕੇ ਛੱਡ ਰਹਿਣ ਦੇ ਮਾਮਲਾ ਦਬ ਜਾਂਦੇ ਦਬਾਇਓ ਕਿੰਬੀ ਦਾ ਮਾਮਲਾ ਗਲਤ ਮਾਮਲੇ ਨੂੰ ਕਿੰਦੋ ਆਏ ਜਾ ਰਿਹਾ ਸਿਰਫ ਇਸ ਲਈ ਕਿ ਕੁਰਸੀਆਂ 'ਚ ਖਲਣਾ ਪੈ ਜਾਵੇ ਜਨਾਬ ਹੁਣ ਤੌਜ ਵਾਲੇ ਮਾਸਟਰ ਦਾ ਮੁੰਡਾ ਆਪਣੇ ਆਪ ਨੂੰ ਮਹਾਰਾਜਾ ਸਮਝਦਾ ਏਸ ਲਈ ਸਥਿਤੀ ਦੇ ਵਿੱਚ ਦੂਜੀ ਗੱਲ ਜੇ ਇੰਨਾ ਹੀ ਕਾਨੂੰਨ ਘੜਾਏ ਨੇ ਤੇ ਕਾਨੂੰਨ ਅਨੁਸਾਰ ਸਾਰੀ ਕਾਰਵਾਈ ਕਰਦੇ ਨੇ ਫਿਰ ਬੱਗਾ ਹੁਣ ਤੱਕ ਵਾਪਸ ਕਿਉਂ ਨਹੀਂ ਲਿਆ ਹੋਇਆ ਦਿੱਲੀ ਤੋਂ ਅਗਲੇ ਰਾਹ 'ਚ ਮੋੜ ਕੇ ਲੈ ਗਈ ਸੀ ਸੋ ਉੱਥੇ ਤਾਂ ਫਿਰ ਕਾਰਵਾਈ ਨਹੀਂ ਹੋਈ ਉੱਥੇ ਕਿੱਥੇ ਗਈ ਤੋ ਤੋਂ ਆਪਣੇ ਥਾਣੇ ਦਾ ਕੰਟਰੋਲ ਨਹੀਂ ਹੁੰਦੇ ਥਾਣਿਆਂ ਤੇ ਕਹਿੰਦੇ ਗ੍ਰਨੇਡ ਹਮਲੇ ਹੁੰਦੇ ਨੇ ਉਹ ਸੱਤੋਂ ਫੜ ਨਹੀਂ ਹੁੰਦੇ ਤੇ ਲਗਾਤਾਰ ਪੰਜਾਬ ਦੇ ਵਿੱਚ ਤੁਸੀਂ ਕਹਿ ਰਹੇ ਹੋ ਜੀ ਇਨਕਾਊਂਟਰ ਕਰ ਰਹੇ ਆਂ ਪੰਜਾਬ ਨੂੰ ਕਿੱਧਰ ਨੂੰ ਧੱਕ ਰਹੇ ਹੋ ਨਾ ਤਾਂ 30 ਲੱਖ ਵਾਲੀ ਗੱਲ ਦਿਖ ਰਹੀ ਆ ਹੈ ਨਾ ਜਿਹੜੀ ਮਹਰਾਜ ਵਾਲਾ ਮਸਲਾ ਉਹ ਵੀ ਜਾਂਚ ਦਾ ਵਿਸ਼ਾ ਹੈ ਨਾ ਬਲਕਾਰ ਸਿੱਧੂ ਵਾਲੀ ਗੱਲ ਦਿਖ ਰਹੀ ਆ ਕਿਉਂਕਿ ਉਹ ਵੀ ਆਪਣਾ ਐਮਐਲਏ ਲੋਕਵਾਸ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਹੋਏ ਝੂਠੇ ਪਰਚੇ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਹੋਇਆ ਤੇ ਨਾਲ ਦੇ ਨਾਲ ਜਿਹੜੇ ABC ਪੰਜਾਬ ਚੈਨਲ ਦੇ ਜਗਤਾਰ ਸਿੰਘ ਭੁੱਲਰ ਨੇ ਉਹਨਾਂ ਖਿਲਾਫ ਪਾਏ ਗਏ ਵਿਧਾਨ ਸਭਾ ਦੇ ਵਿੱਚ ਮਤੇ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਅੱਜ ਚੰਡੀਗੜ੍ਹ ਦੇ ਸੈਕਟਰ 17 ਵਿਖੇ ਜਿਹੜੇ ਪੱਤਰਕਾਰ ਸਹਿਬਾਨ ਇਕੱਠੇ ਹੋਏ ਨੇ ਤਾਂ ਦੀਪਕ ਸ਼ਰਮਾ ਚਨਾਰਥਲ ਸਾਹਿਬ ਵੀ ਇੱਥੇ ਪਹੁੰਚੇ ਨੇ ਤਾਂ ਸ਼ਰਮਾ ਜੀ ਤੋਂ ਜਾਣਦੇ ਹੋ ਉਸ ਪਰਚੇ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ ਹੈ ਜਾਂ ABC ਪੰਜਾਬ ਦੇ ਚੈਨਲ ਪੰਜਾਬ ਚੈਨਲ ਦੇ ਨਾਲ ਹੋਈ ਉਸ ਵਿਧਿੱਕੀ ਨੂੰ ਲੈ ਕੇ ਇਹਨਾਂ ਦਾ ਕੀ ਖਿਆਲ ਗੱਲਬਾਤ ਕਰਦੇ ਹਾਂ ਸ਼ਰਮਾ ਸਾਹਿਬ ਬਹੁਤ-ਬਹੁਤ ਸਵਾਗਤ ਹੈ ਜੀ ਬਹੁਤ ਸ਼ੁਕਰੀਆ ਜੀ ਸਾਰੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਛਾ ਲੋਕ ਆਵਾਜ਼ ਟੀਵੀ ਜਿਹਦਾ ਨਾਂ ਹੀ ਲੋਕ ਆਵਾਜ਼ ਹੋਵੇ ਲੋਕ ਪੱਖੀ ਗੱਲ ਕਰਨ ਵਾਲੇ ਪੱਤਰਕਾਰ ਮਨਿੰਦਰ ਜੀ ਸਿੱਧੂ ਤੇ ਝੂਠਾ ਪਰਚਾ ਹੋਣਾ ABC ਵਿਦਾਨ ਸਭਾ ਦੇ ਵਿੱਚ ਜਿਹੜਾ ਮਤਾ ਪਾਇਆ ਜਾਣਾ ਉਹਦੇ ਖਿਲਾਫ ਉਸ ਪੂਰੇ ਮਸਲੇ ਨੂੰ ਲੈ ਕੇ ਕੀ ਖਿਆਲ ਹੈ ਤੁਹਾਡਾ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਪੰਜਾਬ ਸਰਕਾਰ ਦੇ ਐਮ ਐਲ ਏ ਉਹਨਾਂ ਦਾ ਕਾਨੂੰਨੀ ਘਾਰੇ ਉਹ ਉਸੇ ਨੁਕਤੇ ਤੇ ਕੰਮ ਕਰ ਰਹੇ ਨੇ ਕਿ ਸਾਰਾ ਕੁਝ ਸਾਡੇ ਕੰਟਰੋਲ ਹੈ ਇਹ ਜਿਹੜੀ ਡਿਕਟੇਟਰਸ਼ਿਪ ਹੈ ਨਾ ਸਾਡੀ ਲੀਡਰਸ਼ਿਪ ਹੈ ਇਹ ਉਹਦਾ ਨਤੀਜਾ ਹੈ ਅਸਲ 'ਚ ਉਹਨਾਂ ਨੂੰ ਜੱਸ ਸੁਣਨ ਦੀ ਆਦਤ ਪੈ ਗਈ ਹਾਂਜੀ ਸੁਣਨ ਦੀ ਆਦਤ ਪੈ ਗਈ ਕਿ ਜਿਹੜੀ ਚੀਜ਼ ਆਵੇ ਤੇ ਸਾਨੂੰ ਸਿਰ ਝੁਕਾਵੇ ਉਹਦੀ ਆਦਤ ਪੈ ਗਈ ਸੋ ਜਦੋਂ ਸੱਚ ਸੁਣ ਤੋਂ ਅਸੀਂ ਭਗੌੜੇ ਹੋ ਜੋਂ ਜਦੋਂ ਤੁਸੀਂ ਸੱਚ ਨਾਲ ਅੱਖਾਂ ਮਿਲਾਉਣ ਤੋਂ ਪਹਗੋੜੀ ਹੋ ਜੋਂ ਫਿਰ ਤੁਹਾਡੀ ਐਨਕਾ ਲੱਗ ਜਾਂਦੀਆਂ ਸੋ ਇਸ ਲਈ ਜਦੋਂ ਤੁਸੀਂ ਕਾਲੀਆਂ ਐਨਕਾਂ ਜੋ ਦੇਖਦੇ ਹੋ ਪਰ ਤੁਹਾਨੂੰ ਸਾਫ਼ ਨਹੀਂ ਦਿਖਦਾ ਹੁਣ ਇਹਨਾਂ ਨੂੰ ਧੁੰਦਲਾ ਦਿਖਣ ਲੱਗ ਪਿਆ ਇਸੇ ਲਈ ਇਹਨਾਂ ਨੂੰ ਇਹ ਲੱਗਦਾ ਕਿ ਹਾਂ ਜੋ ਅਸੀਂ ਕਰ ਰਹੇ ਹਾਂ ਸਹੀ ਆ ਅਸਲ ਦੇ ਵਿੱਚ ਜਿਹੜਾ ਉਹ ਮਾਮਲਾ ਹੈ ਉਸ ਮਾਮਲੇ ਦੇ ਵਿੱਚ ਸਿੱਧਾ ਸਭ ਨੂੰ ਆਵਾਜ਼ ਸੁਣਨ ਤੋਂ ਬਾਅਦ ਲੱਗਦਾ ਵੀ ਕਿ ਬਲਕਾਰ ਸਿੱਧੂ ਨੂੰ ਬਲਾ ਕੇ ਪੁੱਛਿਆ ਜਾਣਾ ਚਾਹੀਦਾ ਉਸ ਆਡੀਓ ਦੀ ਸਰਕਾਰ ਲੈਬ ਚ ਭੇਜ ਕੇ ਜਾਂਚ ਕਰਵਾਉਣੀ ਚਾਹੀਦੀ ਆ ਨਾ ਤੁਸੀਂ ਜਾਂਚ ਕਰਾਉਨੇ ਹੋ ਨਾ ਤੁਸੀਂ ਬਲਕਾਰ ਸਿੱਧੂ ਨੂੰ ਤਲਬ ਕਰਦੇ ਹੋ ਨਾ ਤੁਸੀਂ ਉਹਨੂੰ ਪੁੱਛਦੇ ਹੋ ਤੁਸੀਂ ਕਰਦੇ ਕਿਉਂ ਕਿ ਜਿਹੜੇ ਪੱਤਰਕਾਰ ਨੇ ਆਡੀਓ ਚਲਾਈ ਹੈ ਜੀ ਉਹਦੇ ਤੇ ਅਸੀਂ ਪਰਚਾ ਕਰਾਂਗੇ ਪਰ ਆਵਾ ਇਹ ਜੇ ਪੰਜਾਬ ਦੇ ਵਿੱਚ 500 ਪੱਤਰਕਾਰ ਹੈਗਾ ਅਜੇ ਜਿਹਦੇ ਚ ਅੰਦਰ ਦਿਲ ਧੜਕਦਾ ਜੀ ਚ ਜਮੀਰ ਧੜਕਦੀ ਹੈ ਜਿਹੜਾ ਸੱਚ ਨਾਲ ਖੜਨ ਵਾਲਾ ਸੋ ਉਹਨਾਂ ਨੂੰ ਬੁਲਾ ਲਓ ਸਾਰਿਆਂ ਨੂੰ ਇਕੱਠਿਆਂ ਨੂੰ ਮੈਂ ਤਾਂ ਕਹਿੰਦਾ ਇੱਕ ਮਨਜਿੰਦਰਜੀਤ ਸਿੱਧੂ ਕਿਉਂ ਅਸੀਂ ਸਾਰੇ ਮਨਜਿੰਦਰਜੀਤ ਸਿੱਧੂ ਆ ਫਿਰ ਰੋਜ਼ ਨਵਾਂ ਥਾਣਾ ਲੱਭੋਂਗੇ ਨਵਾਂ ਐਸਐਚਓ ਲੱਭੋਂਗੇ ਨਵਾਂ ਕੰਮ ਲੱਭੋਂਗੇ ਨਵੇਂ ਪੈਨ ਲਿਆਉਂਗੇ ਨਵੇਂ ਕਾਗਜ਼ ਲਿਆਉਂਗੇ ਇੱਕੋ ਥਾਂ ਬੁਲਾ ਲਓ ਇੱਥੇ ਕੋਠੀ ਚ ਕਰਾ ਲੈਣੇ ਤੁਹਾਡੀ ਚ ਤੁਹਾਡੇ ਕੋਲੇ ਪੁਲਿਸ ਹੈ ਤੁਸੀਂ ਹੋ ਗ੍ਰਹਿ ਵਿਭਾਗ ਹੈ ਤੁਹਾਡੇ ਕੋਲੇ ਮੁੱਖ ਮੰਤਰੀ ਪਣਾ ਕਰਾ ਲਓ ਸਾਰਿਆਂ ਦੇ ਇਕੱਠੀ ਇੱਕੋ ਲੈਸ ਚ ਕੱਟ ਲਓ ਪਰਚੇ ਇਹ ੱ ੱਕਾ ਪੰਜਾਬ ਨਹੀਂ ਸਹਿਣ ਵਾਲਾ ਪੰਜਾਬ ਚ ਨਾਬਰੀ ਹੈ ਪੰਜਾਬ ਦੀ ਉਹ ਨਾਬਰੀ ਨੂੰ ਇਹ ਪਛਾਣ ਲੈਣ ਜਿੰਨਾ ਇਹ ਦੱਬਣਗੇ ਓਨਾ ਇਹ ਗਵਾਰ ਉੱਠੂਗਾ ਤੇ ਜਨਾਬ 2 ਸਾਲ ਰਹਿ ਗਏ 2 ਸਾਲ ਬਾਅਦ ਕੀ ਕਰੋਗੇ ਪੰਜਾਬ ਦੇ ਵਿੱਚ 117 ਐਮਐਲਏ ਪੰਜਾਬ ਹਰ ਵਾਰ ਚੁਣਦਾ ਪਤਾ ਨਹੀਂ ਕਿੰਨਿਆਂ ਦੀ ਫੱਟੀ ਪੋਚੀ ਜਾਂਦੀ ਹੈ ਤੇ ਕਿੰਨਿਆਂ ਦੀ ਦੁਬਾਰਾ ਹੀ ਵਾਰਤ ਲਿਖੀ ਜਾਂਦੀ ਹੈ ਇਸ ਲਈ ਪੰਜਾਬ ਨੇ ਤੈਅ ਕਰਨਾ ਇਹ ਤੱਕਾ ਪੰਜਾਬ ਸੈਨਰ ਨਾ ਕੋਈ ਗੱਲ ਨਹੀਂ ਇਹਦੇ ਨਾਲ ਮਨਜਿੰਦਰਜੀਤ ਸਿੱਧੂ ਵੱਡਾ ਹੋ ਗਿਆ ਤੇ ਬਲਕਾਰ ਸਿੱਧੂ ਛੋਟਾ ਹੋ ਗਿਆ ਅੱਛਾ ਝੂਠੇ ਪਰਚੇ ਵਾਲਾ ਕਲਚਰ ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਸਰਕਾਰ ਬਣਾ ਦਿਓ ਅਸੀਂ ਤਾਂ ਚੱਲਣ ਹੀ ਨਹੀਂ ਦੇਣਾ ਕਿਸੇ ਤੇ ਕਹਿੰਦੇ ਸੀ ਨਜਾਇਜ਼ ਪਰਚਾ ਨਹੀਂ ਹੋਊਗਾ ਕਿਸੇ ਤਰੀਕੇ ਦੀ ਪੰਜਾਬ ਦੇ ਲੋਕਾਂ ਨਾਲ ਵਿਧਿ ਕੀ ਨਹੀਂ ਹੋਊਗੀ ਉਹ ਕਹਿੰਦੇ ਲੀਡਰਾਂ ਨੂੰ ਤਾਂ ਸਵਾਲ ਕਰਨੇ ਚਾਹੀਦੇ ਫਿਰ ਮਨਿੰਦਰਜੀ ਸਿੰਘ ਸਿੱਧੂ ਤੇ ਪਰਚਾ ਹੋਣਾ ਇਸ ਪੂਰੇ ਮਸਲੇ ਬਾਰੇ ਕੀ ਕਹtale ਨਹੀਂ ਅਸਲ 'ਚ ਜਦੋਂ ਸੱਤਾ ਤੇ ਆ ਜਾਂਦਾ ਨਾ ਕੋਈ ਬੰਦਾ ਫਿਰ ਉਹਨੂੰ ਸੱਤਾ ਦਾ ਨਸ਼ਾ ਚੜਦਾ ਏ ਇੱਕ ਕੱਲਾ ਨਸ਼ਾ ਮਹਾਰਾਜਾ ਪਟਿਆਲਾ ਨੂੰ ਨਹੀਂ ਚੜਦਾ ਇਹ ਕੱਲਾ ਲੰਬੀ ਵਾਲੇ ਨੂੰ ਨਹੀਂ ਚੜਦਾ ਜਾਂ ਇੱਥੇ ਮਹਾਲੀ ਦੇ ਨੇੜੇ ਵਾਲੇ ਨੂੰ ਨਹੀਂ ਚੜਦਾ ਇਹ ਭਗਵੰਤ ਮਾਨ ਨੂੰ ਵੀ ਚੜ ਗਿਆ ਉਹਨ ਸਤੌਜ ਵਾਲੇ ਮਾਸਟਰ ਦਾ ਮੁੰਡਾ ਆਪਣੇ ਆਪ ਨੂੰ ਮਹਾਰਾਜਾ ਸਮਝਦਾ। ਇਸ ਲਈ ਇਸ ਸਥਿਤੀ ਦੇ ਵਿੱਚ ਦੂਜੀ ਗੱਲ ਜੇ ਇੰਨਾ ਹੀ ਕਾਨੂੰਨ ਘਾੜੇ ਨੇ ਤੇ ਕਾਨੂੰਨ ਅਨੁਸਾਰ ਸਾਰੀ ਕਾਰਵਾਈ ਕਰਦੇ ਨੇ ਫਿਰ ਬੱਗਾ ਹੁਣ ਤੱਕ ਵਾਪਸ ਕਿਉਂ ਨਹੀਂ ਲਿਆ ਹੋਇਆ ਦਿੱਲੀ ਤੋਂ? ਅਗਲੇ ਰਾਹ 'ਚੋਂ ਮੋੜ ਕੇ ਲੈ ਗਏ ਸੀ। ਸੋ ਉੱਥੇ ਤਾਂ ਫਿਰ ਕਾਰਵਾਈ ਨਹੀਂ ਉੱਥੇ ਕਿੱਥੇ ਗਈ? ਤੇ ਇਸ ਲਈ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਬਾਈ ਜੀ ਤੁਹਾਡਾ ਇਹ ਢੰਗ ਤਰੀਕਾ ਚੱਲਣ ਵਾਲਾ ਇਹ ਦੂਸਰੀਆਂ ਸਰਕਾਰਾਂ ਤੋਂ ਬੱਕਰੇ ਨਹੀਂ। ਪੁਰਾਣੀਆਂ ਸਰਕਾਰਾਂ ਲਈ ਢੰਗ ਤਰੀਕਾ ਅਸਲ 'ਚ ਸਲਾਹਕਾਰ ਉਹੀ ਨੇ। ਪੰਜਾਬ ਨੂੰ ਪੰਜਾਬ ਦੇ ਚੁਣੇ ਹੋਏ ਨਮਾਇਦੇ ਨਹੀਂ ਚਲਾ ਰਹੇ ਪੰਜਾਬ ਨੂੰ ਅਫਸਰਸ਼ਾਈ ਚਲਾ ਰਹੀ ਹੈ ਤੇ ਅਫਸਰਸ਼ਾਈ ਹੈ ਨਾ ਚਲਾ ਰਹੀ ਹੈ ਸੋ ਜਿੱਥੋਂ ਤੱਕ ਸਥਿਤੀਆ ਹੁਣ ਚਾਹੇ ਮਨਜਿੰਦਰਜੀਤ ਸਿੱਧੂ ਵਾਲਾ ਮਾਮਲਾ ਤੇ ਚਾਹੇ ਜਗਤਾਰ ਭੁੱਲਰ ਵਾਲਾ ਮਾਮਲਾ ਕਾਰਵਾਈ ਅਫਸਰਾਂ ਅਧਿਕਾਰੀਆਂ ਤੇ ਕਹੀਤੀ ਹੋ ਰਹੀ ਹੈ ਨਾ ਤੇ ਮੈਨੂੰ ਜਵਾਬ ਦੇ ਦੇਣ ਕਿ ਜਨਾਬ ਤੁਹ ਤੋਂ ਆਪਣੇ ਥਾਣੇ ਦਾ ਕੰਟਰੋਲ ਨਹੀਂ ਹੁੰਦੇ ਥਾਣਿਆਂ ਤੇ ਕਹਿੰਦੇ ਗ੍ਰਨੇਡ ਹਮਲੇ ਹੁੰਦੇ ਨੇ ਉਹ ਸੱਤੋਂ ਫੜ ਨਹੀਂ ਹੁੰਦੇ ਤੇ ਲਗਾਤਾਰ ਪੰਜਾਬ ਦੇ ਵਿੱਚ ਤੁਸੀਂ ਕਹਿ ਰਹੇ ਹੋ ਜੀ ਇਨਕਾਊਂਟਰ ਕਰ ਰਹੇ ਆ ਪੰਜਾਬ ਨੂੰ ਕਿਧਰ ਨੂੰ ਤੱਕ ਰਹੇ ਆ ਦੇ ਦੂਸਰੇ ਪਾਸੇ ਤੁਸੀਂ ਯੂਪੀ ਵਾਲਾ ਮਾਡਲ ਲਿਆਏ ਗੱਲਾਂ ਤੁਸੀਂ ਗੁਜਰਾਤ ਮਾਡਲ ਦੀਆਂ ਦਿੱਲੀ ਮਾਡਲ ਦੀਆਂ ਪੰਜਾਬ ਮਾਡਲ ਦੀਆਂ ਲਿਆਏ ਤੁਸੀਂ ਕ੍ਰੇਨ ਲਿਆ ਕੇ ਲੋਕਾਂ ਦੇ ਘਰ ਢਾਉਣ ਵਾਲੀ ਇਹ ਅੱਜ ਚੰਗਾ ਲੱਗਦਾ ਹੈ ਕਿ ਸ਼ਾਇਦ ਕਿਸੇ ਡਰੱਗ ਵਾਲੇ ਦਾ ਘਰ ਢਾਆ ਮੈਂ ਕਹਿੰਦਾ ਡਰੱਗ ਵਾਲਾ ਅੰਦਰ ਹੋਵੇ ਤੇ ਉਹਦੀ ਜਿੰਨੀ ਜਾਇਦਾਦ ਗਲਤ ਤਰੀਕੇ ਨਾਲ ਬਣੀ ਉਹ ਜਬਤ ਹੋਵੇ ਪਰ ਸੁਪਰੀਮ ਕੋਰਟ ਦਾ ਹੁਕਮ ਹੈ ਕਿ ਕਿਸੇ ਦਾ ਘਰ ਢਾਉਣ ਦੀ ਇਦਾਂ ਹਦਾਇਤ ਨਹੀਂ ਗਈ ਤੇ ਉਹ ਮਾਡਲ ਲਿਆ ਕੇ ਤੁਸੀਂ ਪੁਲਿਸ ਰਾਜ ਵਾਲਾ ਮਾਡਲ ਲਿਆ ਰਹੇ ਹੋ ਕਿੱਧਰ ਨੂੰ ਦੁਰਪੇ ਇਹਦਾ ਮਤਲਬ ਮੁੱਖ ਮੰਤਰੀ ਸਾਹਿਬ ਤੁਹਾਡਾ ਹਰਾ ਪੰਨ ਕਿਸੇ ਹੋਰ ਦੇ ਕੰਟਰੋਲ ਚ ਹੈ ਤੁਸੀਂ ਹਰਾ ਪੈਨ ਨਹੀਂ ਚਲਾ ਰਹੇ ਤੇ ਇੱਕ ਹਰਾ ਪੈਨ ਪੱਕੀ ਤਰ੍ਹਾਂ ਖੋਣ ਲਈ ਕੇਜਰੀਵਾਲ ਪੰਜਾਬ ਆਉਣ ਨੂੰ ਫਿਰਦਾ ਉਹਨੇ ਇੱਕ ਗੋਠੀ ਹੋਰ ਦੋਂਗੇ ਤੁਸੀਂ ਇੱਥੇ ਲਿਆ ਕੇ ਸੋ ਇਸ ਲਈ ਹੋਰ ਰਾ ਪੈਗੇ ਨੇ ਤੇ 2 ਸਾਲ ਬਾਅਦ ਉਹ ਜਿਵੇਂ ਕਹਿੰਦੇ ਆ ਨਾ ਕਿ ਹੁਣ ਕਾਹਨੂੰ ਆਏ ਸ਼ਬਦ ਵਰਤਣਾ ਕਿ ਫਿਰ ਉਸਰਾ ਤੁਰ ਪੈਨੇ ਹੁਣ ਅੱਛਾ ਜਗਤਾਰ ਸਿੰਘ ਭੁੱਲਰ ਦੇ ਵਟਸਐਪ ਸਟੇਟਸ ਨੂੰ ਇਹਨਾਂ ਨੇ ਸੀਰੀਅਸ ਲੈ ਲਿਆ ਵਿਧਾਨ ਸਭਾ ਦੇ ਵਿੱਚ ਮਤਾ ਪਾ ਦਿੱਤਾ ਫਿਰ ਜਿਹੜੀ ਆ ਬਲਕਾਰ ਸਿੱਧੂ ਦੀ ਆਡੀਓ ਵਾਇਰਲ ਹੋ ਰਹੀ ਹੈ ਉੱਤੇ ਕਿਉਂ ਕਾਰਵਾਈ ਨਹੀਂ ਹੋ ਰਹੀ ਜੀ ਨਹੀਂ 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 ਇਹ ਕੁਝ ਗੱਲਾਂ ਨਾ ਐਨਕ ਦੀ ਡੰਡੀਓਲੇ ਰਹਿ ਜਾਂਦੀਆਂ ਨੇ ਉਧਰਲੇ ਪਾਸੇ ਉਹ ਦਿਖਦਾ ਨਹੀਂਗਾ ਜਿੱਥੇ ਆਪਣੀ ਸਰਕਾਰ ਦਾ ਮਸਲਾ ਆ ਜਾਵੇ ਆਪਣੇ ਬੰਦੇ ਦਾ ਮਸਲਾ ਆ ਜਾਵੇ ਨਾ ਤਾਂ 30 ਲੱਖ ਵਾਲੀ ਗੱਲ ਦਿਖ ਰਹੀ ਆ ਹੈਨਾ ਆ ਜਿਹੜੀ ਹੈ ਮਹਰਾਜ ਵਾਲਾ ਮਸਲਾ ਉਹ ਵੀ ਜਾਂਚ ਦਾ ਵਿਸ਼ਾ ਹੈ ਨਾ ਬਲਕਾਰ ਸਿੱਧੂ ਵਾਲੀ ਗੱਲ ਦਿਖ ਰਹੀ ਆ ਕਿਉਂਕਿ ਉਹ ਵੀ ਆਪਣਾ ਐਮਐਲਏ ਆ ਦੂਜੇ ਪਾਸੇ ਆ ਮਹਿਲਾ ਕਮਿਸ਼ਨ ਹੈ ਇਹਨੂੰ ਬੀਬੀ ਨੂੰ ਮਤਲਬ ਬੀਬੀ ਜਗੀਰ ਕੌਰ ਵਾਲਾ ਤੇ ਧਾਮੀ ਸਾਹਿਬ ਵਾਲਾ ਮਸਲਾ ਜਦ ਇਹ ਦੇਖਿਆ ਚੰਨੀ ਵਾਲਾ ਮਸਲਾ ਦੇਖਿਆ ਹੋਰ ਕਿਸੇ ਦੇ ਘਰੀਲੇ ਨੂੰ ਮਸਲਾ ਜਦ ਇਹ ਦਿਖ ਜਾਂਦਾ ਹੁਣ ਬਲਕਾਰ ਸਿੱਧੂ ਵਾਲਾ ਮਸਲਾ ਕਿਉਂ ਨਹੀਂ ਦਿਖਿਆ ਪੰਜਾਬ ਭਰ ਦੀਆਂ ਔਰਤਾਂ ਬਾਰੇ ਭੈਣਾਂ ਬਾਰੇ ਮਾਮਾ ਬਾਰੇ ਜੋ ਨੇ ਸ਼ਬਦ ਵਰਤੇ ਨੇ ਮੈਂ ਕਹਿੰਦਾ ਇੱਕ ਜਾਂਚ ਹੋਣੀ ਚਾਹੀਦੀ ਦੂਜੀ ਕਾਰਵਾਈ ਦੋਏ ਚੀਜ਼ਾਂ ਮਹਿਲਾ ਕਮਿਸ਼ਨ ਨੇ ਹੁਣ ਤੱਕ ਸੂ ਨੋਟਸ ਨਹੀਂ ਲਿਆ ਹਾਂ ਹੋ ਸਕਦਾ ਦਿੱਲੀ ਵਾਲੇ ਲੈ ਲੈਣ ਹੋ ਸਕਦਾ ਕਿਉਂਕਿ ਭਾਜਪੀ ਦਾ ਉਲਟਾ ਹੈ ਇੱਧਰ ਇਸ ਲਈ ਇੱਥੇ ਦੀ ਰਾਜਨੀਤੀ ਆ ਇਹ ਰਾਜਨੀਤੀ ਬਹੁਤ ਵੱਧ ਗਈ ਹੈ ਤੇ ਉਹਦੇ ਵਿੱਚੋਂ ਅਕਸਰ ਖਾਸ ਕਰਕੇ ਅੱਜ ਦੇ ਦਿਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਜਿਵੇਂ ਮੀਡੀਆ ਕੰਟਰੋਲ ਕਰਨ ਦੀ ਹੱਤ ਪੈ ਗਈ ਆਪ ਨੂੰ ਜਿਵੇਂ ਮੀਡੀਆ ਕੰਟਰੋਲ ਕਰਨ ਦੀ ਹੱਤ ਪੈ ਗਈ ਪੰਜ ਕੋਠੀਆਂ ਬਾਈ ਜੀ ਇੱਕ ਕੋਠੀ ਮੁੱਖ ਮੰਤਰੀ ਸਾਹਿਬ ਰਹਿੰਦੇ ਆ ਇੱਕ ਦੇ ਵਿੱਚ ਉਹਨਾਂ ਦੇ ਪਿੱਲੇ ਫੁੱਲੇ ਰਹਿੰਦੇ ਜਿਹੜੇ ਨਾਲ ਵਾਲੇ ਸਾਰੇ ਸਿਕਿਉਰਟੀ ਵਾਲਾ ਇੱਕ ਦੇ ਵਿੱਚ ਆ ਰਹਿੰਦਾ ਜਿਹੜਾ ਦਿੱਲੀ ਤੋਂ ਆਇਆ ਵਾ ਰਾਜ ਸਭਾ ਮੈਂਬਰ ਹੈ ਰਗਵ ਚੱਡਾ ਹੈ ਨਾ ਇੱਕ ਦੇ ਵਿੱਚ ਕਹਿੰਦੇ ਜੀ ਦਿੱਲੀ ਵਾਲੇ ਗੈਸ ਰਹਿੰਦੇ ਨੇ ਇੱਕ ਜੀ মিডিਆ ਕੰਟਰੋਲ ਕਰਨ ਨੂੰ ਦਫ਼ਤਰ ਬਣਾਇਆ ਵਾ ਤੇ ਹੁਣ ਛੇਵੀਂ ਕੋਠੀ ਹੋਰ ਲੈਣੀ ਪੈਣੀ ਹੈ ਕੇਜਰੀਵਾਲ ਇੱਥੇ ਆਉਣ ਨੂੰ ਫਿਰਦਾ ਤੋ ਇਸ ਲਈ ਇਹ ਤਾਂ ਸਿਰਫ ਤੇ ਸਿਰਫ ਆਨੰਦ ਮਾਣਣ ਆਏ ਨੇ 5 ਸਾਲ ਤੇ ਜਿਹੜਾ ਇਹਨਾਂ ਦੇ ਆਨੰਦ 'ਚ ਖਲਲ ਪਾਉਂਦਾ ਉਹਦੇ ਦੇ ਪਰਚਾ ਕਰਦੇ ਅੱਛਾ ਤੁਸੀਂ ਪੂਰੀ ਆਡੀਓ ਰਿਕਾਰਡਿੰਗ ਤੁਸੀਂ ਸੁਣੀ ਹੋਏ ਕਿ ਬਲਕਾਰ ਸਿੱਧੂ ਤੇ ਜਿਹੜੀ ਆਪਣੇ ਉਹ ਦਿਨ ਨਾਲ ਉਹਨਾਂ ਦੇ ਸਾਥੀ ਨਾਲ ਵਾਇਰਲ ਹੋਈ ਆ ਉਹਦੇ ਵਿੱਚ ਔਰਤਾਂ ਪ੍ਰਤੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਪੱਗ ਨੂੰ ਲੈ ਕੇ ਗਲਤ ਟਿੱਪਣੀ ਕੀਤੀ ਗਈ ਖਾਸ ਤੌਰ ਤੇ ਰਾਮਗੜੀਆਂ ਭਾਈਚਾਰੇ ਨੂੰ ਲੈ ਕੇ ਅਪੱਤੀ ਜਨਕ ਟਿੱਪਣੀ ਕੀਤੀ ਗਈ ਫਿਰ ਉਹਨਾਂ ਦੇ ਕਿਹੋ ਜਿਹੀ ਕਾਰਵਾਈ ਬਣਦੀ ਹੈ ਕਿਹੋ ਜਿਹੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਦੇਖੋ ਪਹਿਲੀ ਗੱਲ ਪਹਿਲੀ ਗੱਲ ਤਾਂ ਇਹ ਆ ਕਿ ਇਸ ਆਡੀਓ ਦੀ ਸਪਸ਼ਟ ਜਾਂਚ ਹੋਣੀ ਚਾਹੀਦੀ ਜਿਹੜਾ ਸਬੂਤ ਦੇਣ ਵਾਲੀ ਗੱਲ ਆ ਉਹ ਸਬੂਤ ਤਾਂ ਉਹਨਾਂ ਦਾ ਸਾਥੀ ਦੇ ਰਿਹਾ ਜਿਹੜਾ ਕਹਿੰਦਾ ਮੇਰੇ ਨਾਲ ਗੱਲਬਾਤ ਹੋਈ ਦੂਸਰੇ ਪਾਸੇ ਜਿਹੜਾ ਇਹਨਾਂ ਦੇ ਨਾਲ ਸਾਫਕਾ ਪੀਏ ਬੈਠਾ ਸੀ ਉਹ ਕਹਿੰਦਾ ਸੀ ਮੇਰੇ ਸਾਹਮਣੇ ਗੱਲਬਾਤ ਹੋਈ ਦੋਈ ਗੱਲਾਂ ਸਾਫ ਹੋ ਗਈਆਂ ਜਿਹੜਾ ਗੱਲ ਕਰ ਰਿਹਾ ਉਹ ਵੀ ਕਹਿ ਰਿਹਾ ਕਿ ਮੇਰੇ ਨਾਲ ਬਲਕਾਰ ਸਿੱਧੂ ਦੀ ਗੱਲ ਸੀ ਜਿਹੜਾ ਨਾਲ ਬੈਠਾ ਸੀ ਉਹ ਵੀ ਕਹਿ ਰਿਹਾ ਬਲਕਾਰ ਸਿੱਧੂ ਮੇਰੇ ਸਾਹਮਣੇ ਗੱਲ ਕਰ ਰਿਹਾ ਸੀ ਇੱਥੋਂ ਸਾਫ ਹੁੰਦਾ ਪਰ ਜੇ ਤਾਂ ਵੀ ਬਲਕਾਰ ਸਿੱਧੂ ਨਹੀਂ ਤਾਂ ਬਲਕਾਰ ਸਿੱਧੂ ਆ ਕੇ ਆਪਣਾ ਪੱਖ ਰੱਖਦਾ ਇਹ ਕਰਨ ਦੀ ਬਜਾਏ ਤੁਸੀਂ ਕਾਰਵਾਈ ਵਾਲੇ ਪਾਸੇ ਤੁਰਿਓ ਸੀ ਆਪਣੀ ਦਲੀਲ ਤੇ ਪ ਜਿੱਥੋਂ ਤੱਕ ਰਾਮਗੜੀਏ ਭਾਈਚਾਰੇ ਵਾਰੇ ਇਹਨਾਂ ਦਾ ਪਹਿਲਾਂ ਵੀ ਇੱਕ ਬੋਲ ਚੁੱਕਿਆ ਲਾਲਜੀਤ ਭੁੱਲਰ ਫੇਰ ਉਹ ਉਹ ਇਹਦਾ ਮਤਲਬ ਤੁਹਾਡੀ ਇਹ ਮਨਸ਼ਾ ਹੈ ਜੇ ਇੱਕੋ ਸੁਰਚ ਤੁਸੀਂ ਗੱਲ ਕਰ ਰਹੇ ਹੋ ਤੁਹਾਡੀ ਮਨਸ਼ਾ ਕਹੀ ਜੀ ਬਾਕੀ ਵਰਗਾਂ ਬਾਰੇ ਬਾਕੀ ਭਾਈਚਾਰੇ ਬਾਰੇ ਪੰਜਾਬ ਦੇ ਹੋਰ ਧਿਰਾਂ ਬਾਰੇ ਇੱਥੋਂ ਸਪੱਸ਼ਟ ਹੁੰਦਾ ਤੇ ਬੰਦਾ ਤਾਂ ਇਹ ਵੀ ਕਹਿੰਦਾ ਕਿ ਮੈਂ ਕੁਲਤਾ ਸੰਧਵਾ ਜੀ ਨੂੰ ਸੁਣਾ ਕੇ ਆਇਆ ਸੀ ਉਹਨਾਂ ਨੇ ਮੈਨੂੰ ਕਿਹਾ ਕਿ ਛੱਡ ਰਹਿਣ ਦੇ ਮਾਮਲਾ ਦਬ ਜਾਣ ਦੇ ਦਬਾਇਓ ਕਿ ਉਮੀਦ ਮਾਮਲਾ ਗਲਤ ਮਾਮਲੇ ਨੂੰ ਕਿੰਦੋ ਆਏ ਜਾ ਰਹੇ ਸਿਰਫ ਇਸ ਲਈ ਕਿ ਕੁਰਸੀਆਂ 'ਚ ਖਲਣਾ ਪਏ ਜੀ ਜਨਾਬ ਇਸ ਮਸਲੇ ਤੇ ਸਰਕਾਰ ਦੀ ਬਦਨੀਤੀ ਆ ਤੇ ਵੱਧ ਨੀਤੀਆਂ ਲੰਬੀਆਂ ਨਹੀਂ ਚਲਦੀਆਂ ਹੁੰਦੀਆਂ। ਅੱਛਾ ਪਰਤਾ ਪਰਚਾ ਰੱਦ ਕਰਾਉਣ ਨੂੰ ਲੈ ਕੇ 3 ਮਾਰਚ ਨੂੰ 11 ਵਜੇ ਬਠਿੰਡਾ ਐਸਐਸਪੀ ਦਫ਼ਤਰ ਦੇ ਬਾਹਰ ਇਕੱਠ ਰੱਖਿਆ ਹੋਇਆ ਹੈ। ਆਮ ਲੋਕਾਂ ਨੂੰ ਜਿਹੜੇ ਪੰਜਾਬ ਦੇ ਇਨਸਾਫ਼ ਪਸੰਦ ਲੋਕ ਨੇ ਉਹਨਾਂ ਨੂੰ ਤੁਸੀਂ ਇਹ ਕਾਮਨਾਗਰੀ ਕਾਉਂਡ ਦੇ ਨਾਤੇ ਕੀ ਕਹਿਣਾ ਚਾਹੋਗੇ ਜੀ? ਮੇਰੀ ਤਾਂ ਸਿੱਧੀ ਜੀ ਅਪੀਲ ਹੈ ਕਿ ਜਿੱਥੇ ਲੋਕਾਂ ਦੀ ਲੜਾਈ ਹੋਵੇ, ਜਿੱਥੇ ਆਵਾਮ ਦੀ ਲੜਾਈ ਹੋਵੇ, ਜਿੱਥੇ ਪੰਜਾਬ ਦੀ ਲੜਾਈ ਹੋਵੇ, ਉੱਥੇ ਹਿੱਕ ਤਾਣ ਕੇ ਖੜ੍ਹ ਜਾਇਆ ਕਰੋ, ਸੱਤਾਲੇ ਆਉਂਦੇ ਜਾਂਦੇ ਰਹਿੰਦੇ ਆ। ਭਗਵੰਤ ਸਿੰਘ ਸਾਹਿਬ ਨੇ ਇਸ ਪੂਰੀ ਮਸਲਾ ਮਸਲੇ ਨੂੰ ਲੈ ਕੇ ਅੰਤ ਦੇ ਵਿੱਚ ਕੀ ਕੀ ਮੈਸੇਜ ਦੇਣਾ ਚਾਹੋਗੇ ਜਾਂ ਕੀ ਕਹਿਣਾ ਚਾਹੋਗੇ ਵੀ ਕਿਹੋ ਜੀ ਕਾਰਵਾਈ ਹੋਣੀ ਚਾਹੀਦੀ ਨਹੀਂ ਭਾਈ ਮੈਸੇਜ ਆ ਦੇਣ ਵਾਲਾ ਕੌਣ ਹੈ ਅਗਲਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਕਹਿੰਦੇ ਅਸੀਂ ਆਮ ਲੋਕਾਂ ਦੀ ਗੱਲ ਸੁਣਦੇ ਹਾਂ ਜੀ ਨਹੀਂ ਨਹੀਂ ਆਮ ਲੋਕਾਂ ਲਈ ਤਾਂ ਉਹਨਾਂ ਨੂੰ ਮਛਰਦਾਨੀ ਵੀ ਲਾਉਣੀ ਆਉਂਦੀ ਹੈ ਉਹਨਾਂ ਨੂੰ ਮੋਟਰ ਵਾਲਾ ਪਟਾ ਵੀ ਚੜਾਉਣਾ ਆਉਂਦਾ ਹਾਂ ਉਹਨਾਂ ਨੂੰ ਪਿੰਡਾਟਾ ਵੀ ਪਿਆਉਣਾ ਆਉਂਦਾ ਨਹੀਂ ਆਉਂਦਾ ਤਾਂ ਕਾਨੂੰਨੀ ਕੰਮ ਨਹੀਂ ਕਰਨਾ ਆਉਂਦਾ ਫਿਰ ਉਹ ਛੱਡ ਦੇਣ ਬਿਲਕੁਲ ਧੰਨਵਾਦ ਬਹੁਤ-ਬਹੁਤ ਸ਼ਰਮਾ ਸਾਹਿਬ ਸੋ ਬਿਲਕੁਲ ਦਰਸ਼ਕੋ ਇਹਨਾਂ ਸਾਡੇ ਨਾਲ ਦੀਪਕ ਸ਼ਰਮਾ ਚਨਾਰਥਲ ਸਾਹਿਬ ਤੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਹੋਈ ਝੂਠੀ ਕਾਰਵਾਈ ਨੂੰ ਲੈ ਕੇ ਝੂਠੇ ਪਰਚੇ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਤਾਂ ABC ਪੰਜਾਬ ਚੈਨਲ ਦੇ ਜਗਤਾਰ ਸਿੰਘ ਭੁੱਲਰ ਸਾਹਿਬ ਦੇ ਦੇ ਖਿਲਾਫ ਪਾਏ ਗਏ ਵਿਧਾਨ ਸਭਾ ਦੇ ਵਿੱਚ ਮਤੇ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਤੇ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ ਪੰਜਾਬ ਦੇ ਜਿਹੜੇ ਆਜ਼ਾਦ ਮੀਡੀਆ ਤੇ ਹੁਣੀ ਇਸ ਤਰ੍ਹਾਂ ਦੀ ਜਿਹੜੇ ਹਮਲੇ ਦੇ ਬਾਰੇ ਤੁਹਾਡੇ ਕੀ ਖਿਆਲ ਨੇ ਆਪਣੇ ਵਿਚਾਰ ਨੇ ਆਪਣੇ ਵਿਚਾਰ ਜ਼ਰੂਰ ਦਿਓ ਬਹੁਤ-ਬਹੁਤ ਧੰਨਵਾਦ